ਦਿੱਲੀ ਕਿਸਾਨ ਅੰਦੋਲਨ ਚੱਲਿਆ, ਬਹੁਤ ਵੱਡੀ ਪੱਧਰ ਤੇ ਜਿਹੜਾ ਚਰਚਾ ਹੋਈ ਪੂਰੇ ਦੇਸ਼ ਦੇ ਵਿੱਚ, ਤੇ 1 ਸਾਲ ਤੇ 3 ਮਹੀਨੇ ਉਹ ਜਿਹੜਾ ਚੱਲਿਆ ਆਪਣਾ ਮੋਰਚਾ। ਉਸੇ ਦੌਰਾਨ ਕਿਸਾਨਾਂ ਦੀਆਂ ਬੜੀਆਂ ਸ਼ਹੀਦੀਆਂ ਹੋਈਆਂ ਤੇ ਜਿਹੜੇ ਵੱਡੀ ਪੱਧਰ ਤੇ ਜਿਹੜੀ ਸਰਕਾਰ ਦੇ ਉੱਤੇ ਅਸਰ ਹੋਇਆ, ਉਹ ਯੂਪੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਚਾਰ ਸ਼ਹੀਦ ਹੋਏ, ਇੱਕ ਨਾਲ ਪੱਤਰਕਾਰ, ਉਹ ਮੋਦੀ ਸਰਕਾਰ ਦੇ ਗੁੰਡਿਆਂ ਦੁਆਰਾ, ਮੰਤਰੀ ਦੇ ਮੁੰਡੇ ਦੁਆਰਾ ਉਹ ਸ਼ਰੇਆਮ ਸੜਕ ਤੇ ਸਾਈਡ ਤੇ ਜਾਂਦਿਆਂ ਨੂੰ ਉਹਨਾਂ ਨੂੰ ਕੁਚਲਿਆ ਗਿਆ।
ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਦੀ
ਔਰ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹ ਸਾਡੀ ਮੰਗ ਹੈ ਕਿ ਜਿਹੜੇ ਉਹ ਮੰਤਰੀ ਸ਼ਰੇਆਮ ਘੁੰਮ ਰਹੇ ਆ, ਭਾਜਪਾ ਨੇ ਦੁਬਾਰਾ ਉਹਨਾਂ ਨੂੰ ਟਿਕਟਾਂ ਦਿੱਤੀਆਂ, ਉਹ ਫੇਰ ਇਲੈਕਸ਼ਨ ਲੜੇ ਆ। ਇਹ ਜਿਹੇ ਜਿਹੜੇ ਉਹ ਜਿਹੇ ਹੱਥਕੰਡੇ ਅਪਣਾ ਰਹੀ ਹੈ ਸਰਕਾਰ। ਉਹ ਜਿਹੜੇ ਸ਼ਰੇਆਮ ਮੰਤਰੀ ਘੁੰਮ ਰਹੇ ਆ, ਉਹ ਜਿਹੜੇ ਸਾਡੇ ਗਵਾਹ ਸੀਗੇ ਉਹਨਾਂ ਨੂੰ ਮੁਕਰਾ ਰਹੇ ਆ, ਉਹਨਾਂ ਨੂੰ ਪੈਸਾ ਦੇ ਰਹੇ ਆ। ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਨ ਵਾਸਤੇ ਅੱਜ ਇਕੱਤਰ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਇਕੱਤਰ
ਫਾਹੇ ਲਾਓ! ਫਾਹੇ ਲਾਓ! ਇਹਨਾਂ ਨੂੰ ਪਨਾਹ ਦੇਣ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ।
ਕਿਉਂਕਿ ਜਿਹੜੀ ਚੀਜ਼ ਦੀ ਕਮੀ ਹੋਊਗੀ, ਉਹ ਚੀਜ਼ ਦੀ ਕਾਲਾਬਾਜ਼ਾਰੀ ਹੁੰਦੀ ਹੈ। ਪਿਛਲੇ ਦਿਨਾਂ ਡੁਪਲੀਕੇਟ ਡੀਏਪੀ ਬਹੁਤ ਫੜੀ ਗਈ ਹੈ। ਉਹ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਡੀਏਪੀ ਦਾ ਸਾਡਾ ਕੋਟਾ ਪੂਰਾ ਹੋਵੇ ਤੇ ਉਹ ਜਿਹੜੀ ਸੁਸਾਇਟੀਆਂ 'ਚ ਵੀ ਆਵੇ, ਦੁਕਾਨਦਾਰਾਂ ਨੂੰ। ਉਹ ਸੈਂਟਰ ਸਰਕਾਰ ਕੋਲੇ ਮਸਲਾ ਉਠਾਉਣਾ ਤਾਂ ਚਾਹੀਦਾ ਹੈ ਭਗਵੰਤ ਮਾਨ ਨੂੰ। ਪੰਜਾਬ ਦੇ ਮਸਲਿਆਂ ਵੱਲ ਕੋਈ ਇਹਨਾਂ ਦਾ ਧਿਆਨ ਨਹੀਂ ਗਾ। ਹੁਣ ਚੈੱਕ ਜਿਹੜਾ ਵੋਟਾਂ ਦਾ ਲੈ ਆਂਦੇ ਇਹਨਾਂ ਨੇ 20 ਦਿਨਾਂ ਦੇ ਵਿੱਚ, ਹੁਣ ਝੋਨੇ ਦਾ ਸੀਜ਼ਨ ਉੱਤੋਂ ਪੂਰਾ ਹੈ। ਤੇ ਇਹ ਲੋਕਾਂ ਦੇ ਮੰਗਾਂ ਮਸਲਿਆਂ ਤੋਂ ਧਿਆਨ ਹਟਾਉਣ ਦੀ ਖਾਤਰ ਇਹ ਵੋਟਾਂ ਜਿਹੜੀਆਂ ਵਿੱਚ ਲਿਆਂਦੀਆਂ ਨੇ ਸਰਪੰਚੀ ਦੀਆਂ। ਸਰਕਾਰਾਂ ਜਿਹੜੀਆਂ ਬਣਦੀਆਂ ਕਾਰਪੋਰੇਟ ਘਰਾਣਿਆਂ ਦੇ, ਕਾਰਪੋਰੇਟ ਪੱਖੀ ਹੁੰਦੀਆਂ ਇਹ, ਉਹਨਾਂ ਦੇ ਕਹਿਣ ਤੇ ਬਣਨੀਆਂ ਹੁੰਦੀਆਂ ਤੇ ਉਹਨਾਂ ਦੇ ਕਹਿਣ ਤੇ ਇਹਨਾਂ ਨੇ ਜਿਹੜੇ ਮਸਲੇ ਉਹ ਹੱਲ ਕਰਨੇ ਹੁੰਦੇ ਆ। ਕਾਰਪੋਰੇਟ ਘਰਾਣਿਆਂ ਨੂੰ ਆਪਦਿਆਂ ਨੂੰ ਲਾਭ ਪਹੁੰਚਾਉਣਾ ਉਹਨਾਂ ਨੇ। ਜਿਵੇਂ ਅਸੀਂ ਬਾਰਡਰ ਖੋਲ੍ਹਣ ਦੀ ਮੰਗ ਕਰਦੇ ਆ, ਸਾਡਾ ਪਾਕਿਸਤਾਨ ਹੁਸੈਨੀ ਵਾਲਾ ਬਾਰਡਰ ਖੋਲ੍ਹਿਆ ਜਾਵੇ, ਸੜਕੀ ਰਸਤੇ ਰਾਹੀਂ ਸਾਡਾ ਵਪਾਰ ਚੱਲੇ। ਸਰਕਾਰ ਚਾਹੁੰਦੀ ਹੈ ਕਿ ਸਾਡੇ ਗੁਜਰਾਤ ਰਾਹੀਂ ਵਪਾਰ ਹੋਵੇ, ਕਿੰਨੇ ਕਿਲੋਮੀਟਰ ਲੰਮਾ ਪਹਾੜ ਤਾਂ ਰੱਖੀ ਘੁੰਮਣ ਘੁਮਾਉਣ ਨੂੰ, ਬੁਲਟ ਰੱਖਿਆ ਪਟਾਕੇ ਪਾਉਣ ਨੂੰ, ਇਹ ਪਟਾਕੇ ਪਾਉਣ ਨੂੰ ਛੱਡੀ ਇਹਨਾਂ ਨੇ। ਵੀ ਤੀਜੇ ਕੁ ਦਿਨ ਪੁੱਠਾ ਸਿੱਧਾ ਬਿਆਨ ਦੇ ਦਿੰਦੀ ਹੈ ਸਰਕਾਰ, ਉਹ ਤੋਂ ਕਹਿੰਦੀ ਅਸੀਂ ਇਹਦੇ ਬਿਆਨ ਤੋਂ ਪਾਸੇ ਹਾਂ। ਇਹ ਪਟਾਕੇ ਪਾਉਣ ਵਾਸਤੇ ਰੱਖੀ ਹੈ। ਇਹ ਮੰਦ ਚੰਗ ਪਹਿਲਾਂ ਇਹਨਾਂ ਦਾ ਗਰੇਵਾਲ ਬੋਲਦਾ ਰਿਹਾ, ਹੁਣ ਬਿੱਟੂ ਉਧਰ ਜਾ ਵੜਿਆ ਤੇ ਬਿੱਟੂ ਵੀ ਕਿਸਾਨਾਂ ਬਾਰੇ ਬਹੁਤ ਗਲਤ ਬੋਲਦਾ।
ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਦਿੱਲੀ ਦੀ ਬਰੂਹਾਂ ਤੇ ਕਿਸਾਨਾਂ ਵੱਲੋਂ ਸੰਘਰਸ਼ ਕੀਤਾ ਗਿਆ ਸੀ ਅਤੇ ਲਖੀਮਪੁਰ ਖੀਰੀ ਦੇ ਵਿੱਚ ਜੋ ਘਟਨਾ ਹੋਈ ਸੀ, ਤੁਸੀਂ ਸਾਰਿਆਂ ਨੂੰ ਜਾਣਦੇ ਹੋ ਕਿ ਉੱਥੇ ਜਿਹੜੇ ਹੈਗੇ ਕਿਸਾਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਜਿਹਦੇ ਵਿੱਚ ਇੱਕ ਪੱਤਰਕਾਰ ਵੀ ਜਿਹੜਾ ਸ਼ਹੀਦ ਹੋਏ ਕਵਰੇਜ ਦੌਰਾਨ। ਅੱਜ ਉਸ ਚੀਜ਼ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਗੱਲ ਕੀਤੀ ਜਾਵੇ ਫਰੀਦਕੋਟ ਜ਼ਿਲ੍ਹੇ ਦੀ, ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਨੇ। ਜਿਹੜੀ ਤਿਆਰੀ ਕੀਤੀ, ਇਸ ਤੋਂ ਬਾਅਦ ਜਿਹੜਾ ਹੈਗਾ ਫਰੀਦਕੋਟ ਦੇ ਭਾਈ ਕਨ੍ਹਈਆ ਚੌਂਕ ਦੇ ਵਿੱਚ ਜਿਹੜਾ ਹੈਗਾ ਪੁਤਲਾ ਫੂਕਿਆ ਜਾਵੇਗਾ, ਪੁਤਲਾ ਫੂਕ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪਰ ਹਾਲੇ ਤੱਕ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮੰਗਾਂ ਵੱਲ ਜਿਹੜਾ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਾਰਨ ਲਗਾਤਾਰ ਜਿਹੜਾ ਹੈਗਾ ਸੰਘਰਸ਼ ਕੀਤਾ ਜਾ ਰਿਹਾ ਸੀ ਤੇ ਜਿਸ ਦੇ ਚੱਲਦਿਆਂ ਹੀ ਫੇਰ ਜਿਹੜਾ ਹੈਗਾ ਅੱਜ ਜਿਹੜਾ ਹੈਗਾ 3 ਤਰੀਕ ਨੂੰ ਉਸ ਦਿਨ ਤੇ ਲਖੀਮਪੁਰ ਖੀਰੀ ਦੀ ਘਟਨਾ ਨੂੰ ਲੈ ਕੇ ਅੱਜ ਜਿਹੜਾ ਹੈਗਾ ਉਹ ਦਿਨ ਨੂੰ ਯਾਦ ਕਰਦੇ ਹੋਇਆ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਨੇ। ਆਪਾਂ ਇਸ ਤੋਂ ਬਾਅਦ ਗੱਲਬਾਤ ਵੀ ਕਰਾਂਗੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ, ਉਹਨਾਂ ਦਾ ਕੀ ਕਹਿਣਾ ਹੈਗਾ, ਕਿਉਂਕਿ ਲਗਾਤਾਰ ਇਸ ਘਟਨਾ ਨੂੰ ਕਾਫੀ ਲੰਮਾ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਜਿਹੜਾ ਹੈਗਾ ਕਿਤੇ ਨਾ ਕਿਤੇ ਸਰਕਾਰਾਂ ਤੋਂ ਜਿਹੜਾ ਹੈਗਾ ਝਾਕ ਕੀਤੀ ਜਾ ਰਹੀ ਹੈ ਇਨਸਾਫ ਦੀ। ਤੇ ਗੱਲਬਾਤ ਕਰਦੇ ਆਪਾਂ, ਗੱਲਬਾਤ ਕਰਦੇ ਹਾਂ। ਸਰ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਤੁਹਾਡੀ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਪ੍ਰਦਰਸ਼ਨ?
2021 ਦੇ ਵਿੱਚ, 20 ਦੇ ਵਿੱਚ ਦਿੱਲੀ ਕਿਸਾਨ ਅੰਦੋਲਨ ਚੱਲਿਆ, ਬਹੁਤ ਵੱਡੀ ਪੱਧਰ ਤੇ ਜਿਹੜਾ ਚਰਚਾ ਹੋਈ ਪੂਰੇ ਦੇਸ਼ ਦੇ ਵਿੱਚ ਤੇ 1 ਸਾਲ ਤੇ 3 ਮਹੀਨੇ ਉਹ ਜਿਹੜਾ ਚੱਲਿਆ ਆਪਣਾ ਮੋਰਚਾ। ਉਸੇ ਦੌਰਾਨ ਕਿਸਾਨਾਂ ਦੀਆਂ ਬੜੀਆਂ ਸ਼ਹੀਦੀਆਂ ਹੋਈਆਂ ਤੇ ਜਿਹੜੇ ਵੱਡੀ ਪੱਧਰ ਤੇ ਜਿਹੜੀ ਸਰਕਾਰ ਦੇ ਉੱਤੇ ਅਸਰ ਹੋਇਆ, ਉਹ ਯੂਪੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਚਾਰ ਸ਼ਹੀਦ ਹੋਏ, ਇੱਕ ਨਾਲ ਪੱਤਰਕਾਰ, ਉਹ ਮੋਦੀ ਸਰਕਾਰ ਦੇ ਗੁੰਡਿਆਂ ਦੁਆਰਾ, ਮੰਤਰੀ ਦੇ ਮੁੰਡੇ ਦੁਆਰਾ ਉਹ ਸ਼ਰੇਆਮ ਸੜਕ ਤੇ ਸਾਈਡ ਤੇ ਜਾਂਦਿਆਂ ਨੂੰ ਉਹਨਾਂ ਨੂੰ ਕੁਚਲਿਆ ਗਿਆ, ਉਹਨਾਂ ਦੀ ਸ਼ਹੀਦੀ ਹੋਈ। ਵੱਡੀ ਪੱਧਰ ਤੇ ਯੂਪੀ ਦੇ ਵਿੱਚ ਰੋਸ ਪੈਦਾ ਹੋਇਆ। ਕਿਸਾਨੀ ਅੰਦੋਲਨ ਦੇ ਵਿੱਚ ਵੀ ਮੰਨੀਏ ਵੀ ਇੱਕ ਨਵਾਂ ਹੀ ਤਰ੍ਹਾਂ ਦਾ ਰੂਹ ਪੈਦਾ ਹੋਈ, ਇਹ ਜੋਸ਼ ਪੈਦਾ ਹੋਇਆ ਲੋਕਾਂ 'ਚ ਕਿ ਜਿਹੜੇ ਆਪਾਂ ਇਹਨਾਂ ਨੂੰ ਕਿਸਾਨਾਂ ਨੂੰ ਇਨਸਾਫ ਦਿਵਾਉਣਾ ਹੈ ਤੇ ਜਿਹੜੀ ਭਾਜਪਾ ਸਰਕਾਰ ਨੂੰ ਆ ਉਹ ਆਪਾਂ ਚੱਲਦੀ ਕਰਨਾ ਹੈ। ਬਹੁਤ ਵੱਡੀ ਪੱਧਰ ਤੇ ਮੋਦੀ ਸਰਕਾਰ ਤੇ ਇਹਦਾ ਅਸਰ ਗਿਆ ਕਿ ਉਹ ਜਿਹੜੇ ਖੇਤੀ ਕਾਨੂੰਨ ਆ ਤਿੰਨ ਉਹਨਾਂ ਨੂੰ ਰੱਦ ਕਰਨੇ ਪਏ। ਔਰ ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹ ਸਾਡੀ ਮੰਗ ਹੈ ਕਿ ਜਿਹੜੇ ਉਹ ਮੰਤਰੀ ਸ਼ਰੇਆਮ ਘੁੰਮ ਰਹੇ ਆ, ਭਾਜਪਾ ਨੇ ਦੁਬਾਰਾ ਉਹਨਾਂ ਨੂੰ ਟਿਕਟਾਂ ਦਿੱਤੀਆਂ, ਉਹ ਫੇਰ ਇਲੈਕਸ਼ਨ ਲੜੇ ਆ। ਇਹ ਜਿਹੇ ਜਿਹੜੇ ਕੋਝੇ ਹੱਥਕੰਡੇ ਅਪਣਾ ਰਹੀ ਹੈ ਸਰਕਾਰ, ਉਹ ਜਿਹੜੇ ਸ਼ਰੇਆਮ ਮੰਤਰੀ ਘੁੰਮ ਰਹੇ ਆ, ਉਹ ਜਿਹੜੇ ਸਾਡੇ ਗਵਾਹ ਸੀਗੇ ਉਹਨਾਂ ਨੂੰ ਮੁਕਰਾ ਰਹੇ ਆ, ਉਹਨਾਂ ਨੂੰ ਪੈਸਾ ਦੇ ਰਹੇ ਆ। ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਨ ਵਾਸਤੇ ਅੱਜ ਇਕੱਤਰ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਇਕੱਤਰ ਹੋਏ ਆ। ਹਰੇਕ ਸਾਲ ਅਸੀਂ ਯਾਦ ਕਰਦੇ ਹਾਂ ਆਪਦੇ ਸ਼ਹੀਦਾਂ ਨੂੰ, ਕਿਉਂਕਿ ਉਹੀ ਕੌਮ, ਉਹੀ ਅੰਦੋਲਨ ਜਿਹੜੇ ਸਿਰੇ ਚੜ੍ਹਦੇ ਜੋ ਆਪਦੇ ਪਿਛਲੇ ਸ਼ਹੀਦਾਂ ਨੂੰ ਯਾਦ ਕਰਦੇ ਆ, ਲੋਕਾਂ ਦੇ ਵਿੱਚ ਨਵੀਂ ਰੂਹ ਪੈਦਾ ਕਰਦੇ ਆ। ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਅਸੀਂ ਡੀਸੀ ਦਫ਼ਤਰ ਫਰੀਦਕੋਟ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਦੂਜਾ ਜੋ ਪੰਜਾਬ ਸਰਕਾਰ ਨਾਲ ਸਾਡਾ ਜਿਹੜਾ ਡੀਏਪੀ ਦਾ ਕੋਟਾ ਪੂਰਾ ਨਹੀਂ ਹੋ ਰਿਹਾ ਗਾ, ਕਿਉਂਕਿ 5.5 ਲੱਖ ਟਨ ਡੀਏਪੀ ਚਾਹੀਦੀ ਹੈ ਪੰਜਾਬ ਨੂੰ ਤੇ ਅਜੇ 1.5 ਲੱਖ ਟਨ ਹੀ ਜਿਹੜੀ ਪੰਜਾਬ ਦੇ ਵਿੱਚ ਡੀਏਪੀ ਖਾਦ ਪਹੁੰਚੀ ਹੈ। ਇਹ ਜਿਹੜਾ ਪਾੜਾ ਹੈਗਾ ਬਹੁਤ ਵੱਡੀ ਪੱਧਰ ਤੇ, ਜੋ ਹੁਣ ਕਿਸਾਨਾਂ ਨੇ ਆਲੂ ਦੀ ਬਿਜਾਈ ਕਰਨੀ ਹੈ, ਕਿਸੇ ਨੇ ਗੋਭੀ ਲਾਉਣੀ ਹੈ, ਉਹਨਾਂ ਨੂੰ ਡੀਏਪੀ ਜਿਹੜੀ ਬਲੈਕ ਦੇ ਵਿੱਚ ਮਿਲ ਰਹੀ ਹੈ, ਸਰਕਾਰ ਨੈਨੋ ਡੀਏਪੀ ਦੇ ਰਹੀ ਹੈ, ਨੈਨੋ ਯੂਰੀਆ ਦੇ ਰਹੀ ਹੈ ਜਾਂ ਹੋਰ ਤਰ੍ਹਾਂ ਦੇ ਪ੍ਰੋਡਕਟ ਆ ਜਿਹੜੇ ਉਹ ਦੁਕਾਨਦਾਰਾਂ ਵੱਲੋਂ ਦਿੱਤੇ ਜਾ ਰਹੇ ਆ, ਕਿਉਂਕਿ ਜਿਹੜੀ ਚੀਜ਼ ਦੀ ਕਮੀ ਹੋਊਗੀ ਉਹ ਚੀਜ਼ ਦੀ ਕਾਲਾਬਾਜ਼ਾਰੀ ਹੁੰਦੀ ਹੈ। ਪਿਛਲੇ ਦਿਨਾਂ ਡੁਪਲੀਕੇਟ ਡੀਏਪੀ ਬਹੁਤ ਫੜੀ ਗਈ ਹੈ। ਉਹ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਡੀਏਪੀ ਦਾ ਸਾਡਾ ਕੋਟਾ ਪੂਰਾ ਹੋਵੇ ਤੇ ਉਹ ਜਿਹੜੀ ਸੋਸਾਇਟੀਆਂ 'ਚ ਵੀ ਆਵੇ, ਦੁਕਾਨਦਾਰਾਂ ਨੂੰ ਵੀ ਆਵੇ, ਤੇ ਦੁਕਾਨਦਾਰਾਂ ਤੋਂ ਜਿਹੜੀ ਲੁੱਟ ਹੋ ਰਹੀ ਹੈ ਕਿਸਾਨਾਂ ਦੀ, ਉਹ ਬੰਦ ਕੀਤੀ ਜਾਵੇ। ਜੇ ਕੋਈ ਡੁਪਲੀਕੇਟ ਡੀਏਪੀ ਫੜੀ ਜਾਂਦੀ ਹੈ, ਉਹ ਪਿਛਲੀ ਵਾਰ ਵੀ ਫੜੇ ਗਏ, ਸੈਂਪਲ ਬੜੇ ਫੇਲ ਹੋਏ। ਸਰਕਾਰ ਨੇ ਜਨਤਕ ਨਹੀਂ ਕੀਤੇ ਗਏ ਉਹ ਵੀ ਕਿਹੜੇ ਬੰਦੇ ਸੀ, ਕਿਹਦੀ ਡੀਏਪੀ ਸੀ ਉਹ। ਇਸੇ ਤਰ੍ਹਾਂ ਹੋਣਾ ਪਿਛਲੇ ਦਿਨੀ ਦੌਧਰ ਫੜੀ ਗਈ ਹੈ, ਉਹ ਨਹੀਂ ਦੱਸ ਰਹੀ ਸਰਕਾਰ ਕਿ ਉਹਨਾਂ ਤੇ ਕਾਰਵਾਈ ਹੋਈ ਹੈ। ਜਿਹੜੀ ਕਾਲਾ ਬਾਜ਼ਾਰੀ ਹੁੰਦੀ ਹੈ ਦੀ ਡੀਏਪੀ ਦੀ, ਅਸੀਂ ਉਹ ਕਹਿੰਦੇ ਬੰਦ ਹੋਣੀ ਚਾਹੀਦੀ ਹੈ। ਸ਼ੈਲਰਾਂ ਦੇ ਵਿੱਚ ਸਰਕਾਰ ਨੇ ਐਲਾਨ ਕਰਤਾ ਭਗਵੰਤ ਮਾਨ ਨੇ ਵੀ 1 ਤਰੀਕ ਤੋਂ ਖਰੀਦ ਚਾਲੂ ਹੈ। ਮੰਡੀਆਂ ਤੇ ਜਾ ਕੇ ਹਾਲ ਵੇਖ ਲਓ, ਝੋਨਾ ਮੰਡੀਆਂ ਦੇ ਵਿੱਚ ਆ ਗਿਆ। ਇਹ ਹਾਂ, ਕਾਗਜ਼ਾਂ 'ਚ ਤਾਂ ਕਹਿ ਨਾ ਵੀ ਅਸੀਂ ਤਿਆਰ ਹੈ, ਪਰ ਜਿਹੜੇ ਸ਼ੈਲਰ ਵਾਲੇ ਆ ਉਹ ਆਂਹਦੇ ਸਾਡੇ ਕੋਲ ਝੋਨਾ ਲਾਉਣ ਨੂੰ ਥਾਂ ਨਹੀਂ ਆ ਵੀ ਅਸੀਂ ਕਿੱਥੇ ਰੱਖਾਂਗੇ। ਪਿਛਲੇ ਸਾਲਾਂ ਦਾ ਝੋਨਾ ਬੜਾ ਪਿਆ, ਗੋਦਾਮ ਭਰੇ ਪਏ ਆ। ਉਹ ਸੈਂਟਰ ਸਰਕਾਰ ਕੋਲੇ ਮਸਲਾ ਉਠਾਉਣਾ ਤਾਂ ਚਾਹੀਦਾ ਹੈ ਭਗਵੰਤ ਮਾਨ ਨੂੰ। ਪੰਜਾਬ ਦੇ ਮਸਲਿਆਂ ਵੱਲ ਕੋਈ ਇਹਨਾਂ ਦਾ ਧਿਆਨ ਨਹੀਂਗਾ। ਹੁਣ ਚੈੱਕ ਜਿਹੜਾ ਵੋਟਾਂ ਦਾ ਲੈ ਆਂਦੇ ਇਹਨਾਂ ਨੇ 20 ਦਿਨਾਂ ਦੇ ਵਿੱਚ, ਹੁਣ ਝੋਨੇ ਦਾ ਸੀਜ਼ਨ ਉੱਤੋਂ ਪੂਰਾ, ਤੇ ਜਿਹੜੇ ਲੋਕਾਂ ਦੇ ਮੰਗਾਂ ਮਸਲਿਆਂ ਤੋਂ ਧਿਆਨ ਹਟਾਉਣ ਦੀ ਖਾਤਰ ਇਹ ਵੋਟਾਂ ਜਿਹੜੀਆਂ ਵਿੱਚ ਲਿਆਂਦੀਆਂ ਨੇ ਸਰਪੰਚੀ ਦੀਆਂ, ਕਿਉਂਕਿ ਲੋਕਾਂ ਦਾ ਉਹਨਾਂ ਵੱਲ ਧਿਆਨ ਨਾ ਜਾਵੇ। ਤੇ ਪਰ ਜਿਹੜੇ ਲੋਕਾਂ ਦੇ ਵਿੱਚ ਰੋਸ ਵੱਡੀ ਪੱਧਰ ਤੇ ਆਉਣ ਵਾਲੇ ਦਿਨਾਂ 'ਚ ਦੱਸਣਾ ਚਾਹੁੰਦੇ ਤੁਹਾਨੂੰ ਕਿ ਬਹੁਤ ਵੱਡੀ ਪੱਧਰ ਤੇ ਰੋਸ ਆ ਜਿਹੜਾ ਵਧੂਗਾ ਇਹ, ਕਿਉਂਕਿ ਕਿਸਾਨਾਂ ਨੇ ਕਣਕ ਦੀ ਬਿਜਾਈ ਕਰਨੀ ਹੈ, ਡੀਏਪੀ ਦੀ ਲੋੜ ਹੈ, ਤੇ ਮੰਡੀਆਂ ਦੇ ਵਿੱਚ ਝੋਨਾ ਕਿਸਾਨ ਕੋਲੇ ਤਾਂ 2-4 ਦਿਨ ਦਾ ਟਾਈਮ ਨਹੀਂ ਹੁੰਦਾ, ਤੇ ਜੇ ਉੱਥੇ 20-20 ਦਿਨ ਮੰਡੀਆਂ 'ਚ ਬਹਿਣਾ ਪੈ ਗਿਆ, ਕਿਸਾਨਾਂ ਦੀ ਲੁੱਟ ਹੋਊਗੀ ਨਾ। ਫਿਰ ਆੜ੍ਹਤੀਏ ਵੀ ਲੁੱਟ ਕਰਨਗੇ ਵੀ ਤੈਨੂੰ ਇੰਨਾ ਵੱਟਾ ਲਾ ਕੇ ਦਿੰਨੇ ਆ ਜੀ, ਇੰਨੇ ਘੱਟ ਰੇਟ ਤੇ ਦੇ ਦੇ। ਇਹ ਸਾਡੀ ਸਰਕਾਰ ਤੋਂ ਮੰਗ ਹੈ ਕਿ ਸਾਡੀਆਂ ਇਹ ਮੰਗਾਂ ਵੀ ਪੂਰੀਆਂ ਕੀਤੀਆਂ ਜਾਣ, ਜੋ ਸਾਡੇ ਸ਼ਹੀਦ ਹੋਏ ਆ ਕਿਸਾਨ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਮੰਤਰੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਇਹ ਸਾਡੀ ਮੰਗ ਆ ਮੋਦੀ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ। ਜਿਹੜੀਆਂ ਮੰਗਾਂ ਉਹ ਵੀ ਅਸੀਂ ਮਨਾਉਣ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ, ਡੀਸੀ ਦਫ਼ਤਰ ਨੂੰ ਮੰਗ ਪੱਤਰ ਦਿੱਤਾ।
ਇਹ ਗੱਲ ਕਰੀਏ ਲਗਾਤਾਰ ਪਿਛਲੀਆਂ ਵੋਟਾਂ ਦੇ ਵਿੱਚ ਜਿਹੜਾ ਆਪਾਂ ਗੱਲ ਕਰੀਏ ਬੀਜੇਪੀ ਦਾ ਵਿਰੋਧ ਹੋਇਆ, ਲਗਾਤਾਰ ਵਿਰੋਧ ਹੁਣ ਵੀ ਕਿਤੇ ਨਾ ਕਿਤੇ ਹੁੰਦਾ ਜਾ ਰਿਹਾ, ਪਰ ਹਾਲੇ ਤੱਕ ਜਿਹੜਾ ਹੈ ਨਾ ਹੀ ਕੇਂਦਰ ਸਰਕਾਰ ਜਿਹੜੀ ਆ ਲਖੀਮਪੁਰ ਦੀ ਘਟਨਾ ਦੀ ਲੈ ਕੇ ਕੋਈ ਸੀਰੀਅਸ ਲੱਗ ਰਹੀ ਹੈ। ਜੇ ਮੰਗਾਂ ਪੰਜਾਬ ਦੀ ਗੱਲ ਕਰੀਏ, ਡੀਏਪੀ ਦੀ ਗੱਲ ਕਰੀਏ ਜਾਂ ਮੰਡੀਆਂ ਦੇ ਪ੍ਰਬੰਧ ਕਰੀਏ, ਹਾਲਾਂਕਿ ਕਿਸਾਨ ਪਹਿਲੇ ਸੁਚੇਤ ਕਰ ਦਿੰਦੇ ਸਰਕਾਰ ਨੂੰ ਇਹ ਕਮੀਆਂ ਨੇ, ਪਰ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਨੂੰ ਇਗਨੋਰ ਦੋਹਾਂ ਹੀ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ। ਕੀ ਮੰਨਦੇ ਹੋ, ਸਰਕਾਰਾਂ ਦੇ ਕੀ ਮਨਸ਼ਾ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ?
ਦੇਖੋ ਜੀ, ਸਰਕਾਰਾਂ ਜਿਹੜੀਆਂ ਬਣਦੀਆਂ ਕਾਰਪੋਰੇਟ ਘਰਾਣਿਆਂ ਦੇ, ਕਾਰਪੋਰੇਟ ਪੱਖੀ ਹੁੰਦੀਆਂ ਇਹ, ਉਹਨਾਂ ਦੇ ਕਹਿਣ ਤੇ ਬਣੀਆਂ ਹੁੰਦੀਆਂ ਤੇ ਉਹਨਾਂ ਦੇ ਕਹਿਣ ਤੇ ਇਹਨਾਂ ਨੇ ਜਿਹੜੇ ਮਸਲੇ ਉਹ ਹੱਲ ਕਰਨੇ ਹੁੰਦੇ ਆ। ਕਿਉਂਕਿ ਇਹ ਜਿਹੜਾ ਡੀਏਪੀ ਦਾ ਮਸਲਾ ਹੈ, ਪਲਾਂਟ ਲਾਏ ਆ ਨੈਨੋ ਡੀਏਪੀ ਦੇ, ਨੈਨੋ ਯੂਰੀਆ ਦੇ, ਉਹ ਗੁਜਰਾਤ ਚ ਲਾਏ ਗਏ ਬਹੁਤ ਵੱਡੀ ਪੱਧਰ ਤੇ। ਸਰਕਾਰ ਇਹ ਦੂਜੀ ਡੀਏਪੀ ਬੰਦ ਕਰਕੇ ਤੇ ਸ਼ਰੇਆਮ ਜਿਹੜੀ ਨੈਨੋ ਡੀਏਪੀ ਤੇ ਨੈਨੋ ਯੂਰੀਆ ਲਿਆ ਰਹੀ ਹੈ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਆਪਦਿਆਂ ਨੂੰ ਲਾਭ ਪਹੁੰਚਾਉਣਾ ਉਹਨਾਂ ਨੇ। ਜਿਵੇਂ ਅਸੀਂ ਬਾਰਡਰ ਖੋਲ੍ਹਣ ਦੀ ਮੰਗ ਕਰਦੇ ਆ, ਸਾਡਾ ਪਾਕਿਸਤਾਨ ਹੁਸੈਨੀ ਵਾਲਾ ਬਾਰਡਰ ਖੋਲ੍ਹਿਆ ਜਾਵੇ, ਸੜਕੀ ਰਸਤੇ ਰਾਹੀਂ ਸਾਡਾ ਵਪਾਰ ਚੱਲੇ। ਸਰਕਾਰ ਚਾਹੁੰਦੀ ਹੈ ਕਿ ਸਾਡੇ ਗੁਜਰਾਤ ਰਾਹੀਂ ਵਪਾਰ ਹੋਵੇ, ਕਿੰਨੇ ਕਿਲੋਮੀਟਰ ਲੰਮਾ ਪੈਂਡਾ ਕਰਕੇ ਉੱਥੇ ਜਿਹੜਾ ਵਪਾਰ ਚਲਾ ਰਹੀ ਹੈ ਸ਼ਿਪਾਂ ਰਾਹੀਂ, ਜਹਾਜ਼ਾਂ ਰਾਹੀਂ, ਤੇ ਜਿਹੜਾ ਸਿੱਧਾ ਸਾਡਾ ਬਾਰਡਰ ਖੋਲ੍ਹਿਆ ਜਾਵੇ। ਤੇ ਜਿਹੜੇ ਕਿਸਾਨਾਂ ਦੀ ਤੁਸੀਂ ਵੇਖ ਲਓ ਵੱਡੀ ਪੱਧਰ ਤੇ ਇੱਥੇ ਕਿਤੇ ਗੋਭੀ ਰੁਲਦੀ ਆ, ਕਿਤੇ ਅਸੀਂ ਟਮਾਟਰ ਸੜਕਾਂ ਤੇ ਲਾਹੁਣੇ ਆ, ਕਿਤੇ ਅਸੀਂ ਆਲੂ ਸੜਕਾਂ ਤੇ ਲਾਹੁਣੇ ਆ। ਇਹ ਸੜਕੀ ਰਸਤੇ ਰਾਹੀਂ ਕਰਾਵੇ ਸਾਡਾ ਵਪਾਰ, ਯੂਰਪ ਤੱਕ ਕਿੰਨਾ ਤੱਕ ਕਿੱਥੋਂ ਤੱਕ ਲੰਮਾ ਸਾਡਾ ਵਪਾਰ ਚੱਲ ਸਕਦਾ। ਪਰ ਸਰਕਾਰ ਤੇ ਅਸਰ ਬਹੁਤ ਹੁੰਦਾ ਅੰਦੋਲਨ ਦਾ। ਇਹ ਨਾ ਆਪਾਂ ਕਹੀਏ ਵੀ ਐਤਕੀ ਤੁਸੀਂ ਜਿਵੇਂ 300 ਤੇ ਪਾਰ, 300 ਕੇ ਪਾਰ ਕਹਿੰਦੇ ਸੀਗੇ, ਉਹ ਗੱਲ ਤਾਂ ਨਹੀਂ ਬਣੇਗੀ ਐਤਕੀ। ਰਲ ਕੇ ਸਰਕਾਰ ਬਣੀ, ਉਹ ਗੱਲ ਨਹੀਂ ਗੀ, ਪਰ ਅਸਰ ਪੈਂਦਾ, ਹੌਲੀ ਹੌਲੀ ਲੋਕ ਸੁਚੇਤ ਹੋਣਗੇ, ਇੱਥੇ ਤਾਂ ਜਿਵੇਂ ਪੰਜ ਪੰਜ ਵਾਰੀ ਦੀ ਪ੍ਰਧਾਨ ਮੰਤਰੀ ਉਹ ਸ਼ੇਖ ਹਸੀਨਾ, ਉਹ ਲੱਭੀ ਨਹੀਂ ਥਈ ਵੀ ਕਿੱਥੇ ਗਈ ਹੈ। ਤੇ ਲੋਕ ਵੱਡੇ ਹੁੰਦੇ ਆ, ਅੰਦੋਲਨ ਵੱਡੇ ਹੁੰਦੇ ਆ, ਜਦੋਂ ਲੋਕਾਂ ਦਾ ਦਾਇਰਾ ਵੱਡਾ ਹੋ ਜਾਊਗਾ, ਸਰਕਾਰ ਨੂੰ ਵੀ ਪਿੱਛੇ ਹਟਣਾ।
ਮੇਰਾ ਲਾਸਟ ਸਵਾਲ ਇੱਕ, ਕੰਗਨਾ ਰਣੌਤ ਦਾ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ, ਜਿਹਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਲੈ ਕੇ ਉਹਨਾਂ ਨੂੰ ਸਵਾਲ ਕੀਤੇ ਗਏ, ਨਸ਼ੇ ਦੀ ਗੱਲ ਕੀਤੀ ਗਈ ਹੈ। ਕੀ ਲੱਗਦਾ ਨਹੀਂ ਕਿਤੇ ਜਾਣ ਬੁੱਝ ਕੇ ਕੰਗਨਾ ਰਣੌਤ ਪੰਜਾਬ ਨੂੰ ਟਾਰਗੇਟ ਕਰ ਰਹੀ ਹੈ ਕਿ ਵਾਕਈ ਇਹ ਅਸਲੀਅਤ ਹੈਗੀ ਹੈ ਪੰਜਾਬ?
ਉਹ ਜਿਵੇਂ ਆਂਹਦੇ ਨਾ, ਥਾਰ ਤਾਂ ਰੱਖੀ ਘੁੰਮਣ ਘੁਮਾਉਣ ਨੂੰ, ਬੁਲਟ ਰੱਖਿਆ ਪਟਾਕੇ ਪਾਉਣ ਨੂੰ, ਇਹ ਪਟਾਕੇ ਪਾਉਣ ਨੂੰ ਛੱਡੀ ਇਹਨਾਂ ਨੇ ਵੀ ਤੀਜੇ ਕੁ ਦਿਨ ਪੁੱਠਾ ਸਿੱਧਾ ਬਿਆਨ ਦੇ ਦਿੰਦੀ ਹੈ ਸਰਕਾਰ, ਉਹ ਤੋਂ ਕਹਿ ਦਿੰਦੀ ਅਸੀਂ ਇਹਦੇ ਬਿਆਨ ਤੋਂ ਪਾਸੇ ਹਾਂ। ਇਹ ਪਟਾਕੇ ਪਾਉਣ ਵਾਸਤੇ ਰੱਖੀ ਹੈ। ਇਹ ਮੰਦ ਚੰਗ ਪਹਿਲਾਂ ਇਹਨਾਂ ਦਾ ਗਰੇਵਾਲ ਬੋਲਦਾ ਰਿਹਾ, ਹੁਣ ਬਿੱਟੂ ਉਧਰ ਜਾ ਵੜਿਆ ਤੇ ਬਿੱਟੂ ਵੀ ਕਿਸਾਨਾਂ ਬਾਰੇ ਬਹੁਤ ਗਲਤ ਬੋਲਦਾ ਹੈ। ਪਰ ਅਸੀਂ ਇਹ ਜਿਹੇ ਲੀਡਰਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਆਪਦੇ ਜਿਹੜੇ ਅਹੁਦੇ ਮਿਲੇ ਆ ਤੁਹਾਨੂੰ, ਉਹਨਾਂ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ, ਕਿਉਂਕਿ ਤੁਸੀਂ ਕਿਸਾਨਾਂ ਦੇ ਸਿਰ ਤੇ ਢਿੱਡ ਭਰ ਰਹੇ ਆ, ਕਿਸਾਨ ਯੋਗਦਾਨ ਪਾ ਰਹੇ ਆ ਤੁਹਾਡਾ ਢਿੱਡ ਭਰਨ 'ਚ, ਤੇ ਕਿਸਾਨਾਂ ਨੂੰ ਇਹ ਮੰਦ ਚੰਗ ਨਹੀਂ ਬੋਲਣਾ ਚਾਹੀਦਾ ਹੈਗਾ।
ਸੋ ਇਹ ਸਨ ਕਿਸਾਨ ਆਗੂ, ਜਿਨ੍ਹਾਂ ਨੇ ਬਾਖੂਬੀ ਦੱਸਿਆ ਕਿ ਲਖੀਮਪੁਰ ਖੀਰੀ ਦੀ ਘਟਨਾ ਨੂੰ ਲੈ ਕੇ ਲਗਾਤਾਰ ਉਹਨਾਂ ਵੱਲੋਂ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਤਾਂ ਜਦੋਂ ਤੱਕ ਜਿਹੜਾ ਹੈਗਾ ਸਰਕਾਰਾਂ ਇਸ ਵੱਲ ਧਿਆਨ ਨਹੀਂ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ। ਪੰਜਾਬ ਦੀਆਂ ਮੰਗਾਂ ਦੀ ਗੱਲ ਕਰੀਏ ਤਾਂ ਡੀਏਪੀ ਨੂੰ ਜਾਂ ਮੰਡੀਆਂ ਦੇ ਵਿੱਚ ਝੋਨੇ ਦੀ ਗੱਲ ਕਰੀਏ, ਉਹਨਾਂ ਦਾ ਹਜੇ ਪੂਰਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਹੈਗਾ, ਜਿਸ ਕਾਰਨ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਸਰਕਾਰਾਂ ਨੂੰ ਧਿਆਨ ਵਿੱਚ ਲਿਆਂਦਾ ਹੈ, ਪਰ ਕਿਤੇ ਨਾ ਕਿਤੇ ਸਰਕਾਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਕਿਤੇ ਨਾ ਕਿਤੇ ਤਕੜਾ ਜਿਹੜਾ ਸੰਘਰਸ਼ ਆਉਣ ਸਮੇਂ ਵਿੱਚ ਵਿੱਢਿਆ ਜਾਵੇ। ਕੈਮਰਾਮੈਨ ਧਰਮਿੰਦਰ ਨਾਲ ਮੈਂ ਜਗਤਾਰ ਸਿੰਘ।